ਬੰਦ ਕਰੋ ਮੋਟਰ।
ਸਾਰਾ ਟੋਟਲੀ ਜੱਟ ਚੱਲਦਾ ਹੁੰਦਾ। ਮੋਟਰਾਂ ਬੜੀਆਂ ਨੇ ਇਹਦੇ ਸਾਡੀਆਂ, ਸਾਰੇ ਹੀ ਮੋਟਰਾਂ ਨੇ ਪਾਣੀ ਦੇ ਪਾਈਪ।
ਇੱਕ ਡੈਮੋ ਵੀ ਲਾ ਲਓ, ਡੈਮੋ ਵੀ ਲਵਾ ਲਓ।
ਨਹੀਂ, ਸਾਰੇ ਲੱਗਦੇ ਆ।
ਇੱਕ ਜਿੰਦ ਨੂੰ ਸੌ ਸਿਆਪੇ, ਕੰਮ ਸਾਰਾ ਸਾਰੇ ਕਰਾਂ ਮੈਂ ਆਪੇ। ਇੱਕ ਜਿੰਦ ਨੂੰ ਸੌ ਸਿਆਪੇ, ਕੰਮ ਸਾਰੇ ਮੈਂ ਕਰਾਂ ਮੈਂ ਆਪੇ। ਸਵੇਰ ਤੇ ਲੱਗ ਗਿਆ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ। ਪਿੱਛੇ ਆਹ ਆ ਗਏ ਆਪਣੇ ਫਾਲ ਸੀਲਿੰਗ ਵਾਲੇ, ਇਹ ਕਹਿੰਦੇ ਸਾਨੂੰ ਉਹ ਲੈ ਕੇ ਦੇ। ਮੈਂ ਫਿਰ ਮੁੰਡੇ ਨੂੰ ਮਾਰਿਆ ਫੋਨ, ਮੈਂ ਕਿਹਾ ਮੈਂ ਚੱਲਿਆ ਜ਼ਰੂਰੀ ਕੰਮ, ਵੀ ਮੇਰੇ ਘਰੇ ਫੜਾਇਆ। ਹੁਣ ਇਹਨਾਂ ਨੂੰ ਘਰੇ ਫੜਾ ਜੂਗਾ। ਜਨਰੇਟਰ ਮੋੜਨੇ ਦੇ ਪਿਆ ਆਹ, ਠੀਕ ਹੈ, ਇਹਦਾ ਵੀ ਕਰੀਏ ਹਿੱਲ, ਇਹਦਾ ਦੋ ਸੌ ਰੁਪਏ ਡੇਲੀ ਦਾ ਪੈ ਰਿਹਾ। ਅਤੇ ਘਰ ਦਾ ਸਿਲੰਡਰ ਖਰਾਬ ਹੋਇਆ ਹੋਇਆ ਨਾ, ਸਿਲੰਡਰ ਨਹੀਂ, ਚੁੱਲ੍ਹਾ ਖਰਾਬ ਹੋਇਆ ਹੋਇਆ, ਉਹ ਲੈ ਕੇ ਜਾਣਾ। ਤਾਂ ਹੀ ਕਿਹਾ ਮੈਂ, ਇੱਕ ਜਿੰਦ ਸੌ ਸਿਆਪੇ, ਕੰਮ ਸਾਰੇ ਕਰਾਂ ਮੈਂ ਆਪੇ। ਉਹ ਮੈਨੂੰ ਘੜੀ ਦੇ ਦਿਓ, ਹੱਥ ਸੁੰਨਾ ਸੁੰਨਾ ਜਿਹਾ ਲੱਗ ਰਿਹਾ। ਲੈ ਵੀ ਬੰਨ ਕੇ ਤਿਆਰ, ਪਹਿਲਾਂ ਇਹ ਦਈਏ, ਬਾਕੀ ਕੰਮ ਬਾਅਦ ਚ। ਕਿ ਇਹਦੇ ਨਾਲ ਸਾਰੀ ਗਤੀ ਆ।
ਹਾਂਜੀ।
ਕੁਦਰਤੀ ਮੈਂ ਦੂਜਾ ਚੁੱਲ੍ਹਾ ਲੈ ਕੇ ਰੱਖਿਆ ਹੋਇਆ, ਐਮਰਜੈਂਸੀ ਚੁੱਲ੍ਹਾ ਆ ਸਾਡਾ, ਇਹ ਬਾਲ ਲਿਆ ਮੈਂ। ਐਮਰਜੈਂਸੀ ਨਹੀਂ ਵੈਸੇ, ਆਪਣਾ ਖਰੜ ਫਲੈਟ ਚਲਾਇਆ ਹੋਇਆ ਤਾਂ ਇਹ ਲਿਆਂਦਾ ਹੁਣ। ਸ਼ੁਕਰੀਆ ਭਾਈ ਤੇਰਾ ਬਹੁਤ ਬਹੁਤ। ਆ ਚੁੱਲ੍ਹਾ ਖਰਾਬ ਹੋਇਆ, ਕੰਮ ਇੱਕ ਨਹੀਂ ਹੈਗੇ, ਇਹਦੇ ਬਗੈਰ ਕੰਮ ਖੜਾ ਤਾ। ਆ ਮੋਟਰਸਾਈਕਲ ਇੱਥੇ ਖੜਾ ਤਾ, ਇੱਧਰ ਮੁੜਨਾ ਲੰਘ ਜੂ ਹੈਂ, ਲੰਘ ਜੂ। ਮੈਂ ਕਿਹਾ ਲੰਘ ਗਿਆ, ਲੰਘ ਗਿਆ, ਲੰਘ ਗਿਆ। ਬੜੀ ਟਰਾਈ ਆ ਵੀ ਮੁੰਡੇ ਨੂੰ। ਆ ਲੈ ਫੜ, ਉਹਨਾਂ ਨੂੰ ਫੜਾ, ਆਹੀ ਚਾਹੀਦੀ ਆ, ਦੇ ਦੇ। ਇੰਨਾ ਕੁ ਤਾਂ ਆਪ ਫੜ ਲਿਆ ਕਰੋ ਯਾਰ।
ਉਹ ਸੌ ਰੁਪਏ ਉਹਦੇ ਚ ਨਹੀਂ ਬੱਧਾ ਵੀ ਗਿਆ ਵਾ ਤਾਂ।
ਕੋਈ ਗੱਲ ਨਹੀਂ, ਕਹਿ ਦੂੰਗਾ ਮੈਂ। ਚੁੱਲ੍ਹਾ ਰੱਖਤਾ ਪਿੱਛੇ, ਇਹ ਠੀਕ ਰਹੀ ਹੈ। ਮੈਂ ਕਿਹਾ ਠੀਕ ਚੱਲਦਾ ਤਾਂ ਇਹ ਨਾ ਜਿਹੜੀ ਲਾਟ ਜੀ ਨੀਲੀ ਨੀਲੀ ਕੱਢਦਾ ਹੁੰਦਾ, ਉਹ ਨਹੀਂ ਕੱਢ ਰਿਹਾ, ਰੈੱਡ ਜੀ ਕੱਢ ਰਿਹਾ। ਉਹਦੇ ਕਰਕੇ ਨਾ ਫਿਰ ਚੁੱਲ੍ਹੇ 'ਚ ਪਤੀਲੇ ਕਾਲੇ ਹੋਈ ਜਾਂਦੇ ਆ ਜਰਾ। ਉਹ ਹੁਣ ਦੇਖਣਗੇ ਵਿੱਚ ਸਫਾਈ ਸਫੂਈ ਹੋਊਗੀ ਤੇ ਕਰੀਦੇ ਸਾਰਾ ਸਫਾਈ ਸਫੂਈ। ਅੱਜ ਗੱਡੀ 'ਚ ਤੇਲ ਵੀ ਪਊਗਾ। ਕਿਆ ਕਹਿੰਦਾ?
ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ।
ਓ ਹੋ ਹੋ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਚੁੱਲ੍ਹਾ ਲੈ ਕੇ ਜਾਣਾ ਉੱਥੇ ਨੂੰ?
ਉਹ ਯਾਰ ਕਿਆ ਕਰਾਂ, ਰੋਟੀ ਨਹੀਂ ਬਣਦੀ ਘਰਾਂ ਯਾਰ, ਭੁੱਖਾ ਆਇਆ।
ਅੱਛਾ, ਉੱਥੇ ਬਣਾ ਕੇ ਖਾਂਦਾ।
ਹੁਣ ਉੱਥੇ ਨਾਲੇ ਰੱਖ ਲਿਆ, ਨਾਲੇ ਬਣਾਏ ਖਾਂਦੇ ਆ।
ਆਲੂ ਵਾਲੇ ਬਣਾਉਣੇ ਪਰੌਂਠੇ।
ਕਿਆ ਕਰੀਏ ਯਾਰ, ਕੰਮ ਸਾਰੇ ਅੱਜ ਸਵੇਰ ਦੇ ਇੰਨੇ ਕੁ ਕੰਮ ਗਣਾ ਤੇ ਘਰਦਿਆਂ ਨੇ। ਪਹਿਲਾਂ ਉਹ ਕਰਿਆ, ਫਿਰ ਉਹ ਕਰਿਆ, ਹੁਣ ਗਾਹਾਂ ਫੇਰ ਬੰਦੇ ਨੂੰ ਫੋਨ ਕਰਿਆ ਵੀ ਚੁੱਲ੍ਹਾ ਤੂੰ ਲੈ ਜਾ, ਪਹਿਲਾਂ ਆਪਾਂ ਅੱਗੇ ਨਿਕਲੀਏ, ਅੱਗੇ ਵਾਲਾ ਕੰਮ ਜ਼ਰੂਰੀ ਆ।
ਹੂੰ, ਠੀਕ ਆ। ਓ ਲੈ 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 ਲੈ।
ਉਹ ਯਾਰ ਫੁੱਤਾ ਜਦੋਂ ਲੈ ਲੈਂਦਾ ਆਪਣੇ ਨਾਲ ਬਸ ਤੇਰੇ ਠੀਕ ਆ, ਲੈ ਲਿਆ ਪਹਿਲਾਂ ਹੀ। ਇਹ ਤਾਂ ਕਾਰੀਗਰ ਆ ਬਾਈ ਤੂੰ ਬੰਦਾ।
ਵਾਹਿਗੁਰੂ ਸਤਨਾਮ ਸੱਚਾ। ਸਾਰਿਆਂ ਨੂੰ ਇਹੋ ਜਿਹੇ ਯਾਰ ਦੋਸਤ ਦੇਣ ਜਿਹੜੇ ਕੰਮ ਵੇਲੇ ਕੰਮ ਆ ਜਾਂਦੇ ਆ। ਸੱਤ ਮਿੰਟ ਨਹੀਂ ਹੋਏ ਹੈਗੇ, ਸੱਤ ਮਿੰਟ ਨਹੀਂ ਹੋਏ ਹੈਗੇ, ਝੂਠ ਮਾਰਦਾ।
ਮੈਂ ਕੱਢ ਦਿੰਦਾ, ਇੱਧਰ ਨੂੰ ਫੜਾ ਦਿੰਦਾ ਉਰੇ ਨੂੰ।
ਹਾਂ, ਨਾ ਪਿੱਛੇ ਨੂੰ ਨਿਕਲਣਾ, ਉਹ ਝਰੀਟਾਂ ਪੈ ਜਾਣਗੀਆਂ ਬਾਈ।
ਇੱਥੇ ਨਿਕਲਿਆ ਹੋਣਾ। ਉਹ ਨਹੀਂ ਬਾਬੇ, ਆ ਗਿਆ ਤਾਂ ਹੌਲਾ ਤਾਂ ਹੈਗਾ ਹੀ ਆ ਭਾਰਾ।
ਤਾਂ ਪਾਰਟੀ ਬਣਦੀ ਆ।
ਪਾਰਟੀ ਪੱਕੀ ਬਾਈ, ਪੱਕੀ। ਚਲੋ ਆ ਸਾਹਮਣੇ ਹੀ ਠੇਕਾ, ਆ ਜਾਓ, ਸਟਾਰਟਰ ਕਰ ਲੈਂਦੇ ਪਹਿਲਾਂ ਵੀਰਾਂ ਦਾ ਸਟਾਰਟਰ ਜਾ ਕਰ ਲੈਂਦੇ ਆ।
ਨਹੀਂ ਨਹੀਂ ਉਹ ਨਹੀਂ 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 ਬਾਈ, ਚੁੱਲ੍ਹਾ ਵੀ ਚੈੱਕ ਕਰਨਾ ਸ਼ਾਮ ਨੂੰ ਬਾਲ ਕੇ।
ਅੱਛਾ, ਆਇਆ ਕਰੇ ਦੋ ਕਿਲੋ ਬੱਕਰਾ ਲਈ ਨਾਲ ਬਣਾ, ਮੈਂ ਆਪੇ ਲਊਂਗਾ।
ਹਾਂ ਹਾਂ, ਇਹ ਤੇਰੇ ਤੇਰੇ ਜੰਮੇ ਹੀ ਪੈਣਾ ਸਾਰਾ ਕੁਝ
ਠੀਕ ਆ ਬਾਬੇ, ਆ ਜਾ ਹੁਣ। ਇੱਕ ਅੱਧਾ ਦਿਨ ਕਦੋਂ ਹੋਊਗਾ? ਇੱਕ ਅੱਧਾ ਦਿਨ ਕਦੋਂ ਹੋਣਾ? ਮੈਂ ਕਿਹਾ ਆ ਜਾ ਹੁਣ।
ਕਰਦੇ ਆ। ਉਹ ਆ ਗਿਰ ਗਿਆ ਥੱਲੇ ਸਮਾਨ,
ਉਹ ਭਾਈ ਸਮਾਨ ਨਾ ਗਿਰੋ।
ਗਲ ਪਾ ਦੇਣਾ ਤਾਂ ਬਾਰਨਰ ਦਾ ਥੱਲੇ ਹੀ ਗਿਰ ਗਿਆ ਤਾਂ।
ਕਿਆ ਗਿਰਤਾ?
ਇਹਦਾ ਤਾਰ ਨਹੀਂ ਚਾਹੀਦੇ ਆ।
ਕਿਹੜਾ?
ਉਹ ਬਾਈ,
ਹਾਂ,
ਦੂਆ ਇੱਕ।
ਇਹ ਕੀ ਕਰਨੇ?
ਉਹ ਇੱਕ ਵਿੱਚ ਉਹ ਹੈਗਾ, ਵਿੱਚ ਗਿਰ ਗਿਆ ਉਹ। ਉਹ ਲੈ ਫੜ, ਲੈ ਫੜ। ਉਹ ਨਾ, ਇਹਦਾ ਇਹਦੇ ਨਾਲ ਚੈੱਕ ਹੋਣੇ ਆ ਪਾ ਕੇ ਉੱਪਰ। ਨਹੀਂ, ਕਈ ਵਾਰ ਤਾਂ ਮੈਂ ਇਹੀ ਸੋਚੀ ਜਾਂਦਾ, ਪਤਾ ਨਹੀਂ ਦੁਨੀਆ ਕਿੱਧਰ ਨੂੰ ਜਾ ਰਹੀ ਹੈ, ਕਿੱਧਰ ਨੂੰ ਆ ਰਹੀ ਹੈ।
ਹਾਂਜੀ, ਦੇਖ ਲਾ ਬਈ,
ਆ ਜਾ ਰਹੇ ਆ ਉੱਧਰ ਤੇ ਆ ਰਹੇ ਆ, ਜਾ ਰਹੇ ਆ ਰਹੇ ਆ।
ਕਿੰਨੀ ਭਗਦੜ ਮਚੀ ਵੀ ਲੋਕਾਂ 'ਚ ਨੂੰ।
ਕਿੰਨੀ ਭਗਦੜ ਮਚੀ, ਘਰਾਂ ਬੈਠੋ ਆਰਾਮ ਨਾਲ, ਧੁੱਪਾਂ ਦੇ ਦਿਨ ਹੈ।
ਲੈ ਕੋਈ ਐਂ ਜਾ ਰਿਹਾ, ਬੱਸਾਂ ਭਰੀਆਂ ਮੈਂ ਗੱਡੀਆਂ, ਕੋਈ ਇੱਧਰ ਨੂੰ ਜਾ ਰਿਹਾ, ਕੋਈ ਵਿਹਲਾ ਨਹੀਂ ਹੈ।
ਬਸ ਵਿਹਲਾ ਹੈ ਉਹ ਨਹੀਂ ਕੋਈ ਵੀ ਯਾਰ।
ਰੋਡ ਜਿਹੜਾ ਮਰਜ਼ੀ ਦੇਖ ਲਓ, ਭਰਿਆ ਪਿਆ ਬਈ।
ਨੌ ਸਕਿੰਟ ਰਹਿ ਗਏ, ਚੱਲੀਏ ਵੀ ਆਪਾਂ ਹੀ ਫਿਰ। ਇਹ ਟਾਈਲਾਂ ਸਿਰੇ ਤੱਕ ਸਾਰੀਆਂ ਟਾਈਲਾਂ ਦੀ ਦੁਕਾਨਾਂ, ਪਿੱਛੇ ਵੀ ਟਾਈਲਾਂ ਹੀ ਟਾਈਲਾਂ ਸਾਰੀਆਂ।
ਇਹ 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 ਹੈਗੇ ਕਜਾਰੀਆ,
ਇੱਥੇ ਦੇਖਦੇ ਆ, ਇਹ ਕਜਾਰੀਆ ਦੀ ਆ।
ਕਜਾਰੀਆ।
ਹਾਂ, ਕਜਾਰੀਆਂ ਦੀ ਟਾਈਲਾਂ ਬਾਈ। ਧਰਮ ਕੰਡਾ ਵੀ ਇੱਥੇ ਆ, ਉਹਦੇ ਲਿਖਿਆ ਧਰਮ ਕੰਡਾ।
ਸਾਹਮਣੇ ਲੱਕੜ ਦੇ ਦਰਵਾਜ਼ੇ ਤੇ ਪੁਰਾਣੇ ਦਰਵਾਜ਼ੇ ਵੀ ਮਿਲਦੇ ਆ।
ਸਾਰੇ ਦਰਵਾਜ਼ੇ ਜੇ ਲੈਣੇ ਆ ਬਾਈ ਇੱਥੇ ਚਗਾਠਾਂ ਹੀ ਮਿਲਦੀਆਂ ਨੇ ਬਾਈ। ਘਰ ਦਾ ਸਾਰਾ ਸਮਾਨ ਮਿਲਦਾ ਇੱਥੇ।
ਹਾਂ, ਚਗੱਠਾਂ ਵੀ ਆ।
ਇਹ ਰੋਡ ਹੈਗਾ ਜੀ ਅ ਚੰਡੀਗੜ੍ਹ ਤੋਂ ਉਧਰ ਨੂੰ ਚਲੀ ਜਾਂਦਾ ਇਹ, ਆਪਣਾ ਸਰ ਸਰਹੰਦ ਚਲੀ ਜਾਂਦਾ ਇਹ ਰੋਡ।
ਹਾਂ, ਚੰਡੀ ਸਰਹੰਦ ਨੂੰ।
ਨਹੀਂ, ਰਾਜਪੁਰੇ ਨੂੰ, ਰਾਜਪੁਰਾ ਜੀਰਕਪੁਰ, ਰਾਜਪੁਰਾ ਤੇ ਜੀਰਕਪੁਰ ਦਾ ਰੋਡ ਆ ਇਹ। ਇੱਥੋਂ ਜੀਰਕਪੁਰ ਤਿੰਨ ਕਿਲੋਮੀਟਰ ਦੂਰ ਹੈ, ਦੋ ਜਾਂ ਤਿੰਨ ਕਿਲੋਮੀਟਰ ਦੂਰ ਹੈ। ਹੁਣ ਇੱਥੇ ਆ ਰਿਹਾ ਜੀ ਪ੍ਰਿਤਪਾਲ ਠੇਕੇਦਾਰ, ਭਰਾ ਮੇਰਾ। ਉਹ ਕਹਿੰਦਾ ਇੱਥੇ ਖੜ, ਇੱਥੇ ਖੜ, ਕਹਿੰਦਾ ਠੇਕੇ ਕੋਲ ਖੜ। ਠੇਕਾ ਤਾਂ ਪਿੱਛੇ ਲੰਘ ਗਿਆ, ਪਿੱਛੇ ਪਿੱਛੇ ਹੈ ਠੇਕਾ।
ਠੀਕ ਆ, ਪਿੱਛੇ ਰਹਿ ਗਿਆ।
ਠੇਕੇ ਦੀ ਨਿਸ਼ਾਨੀ ਹੈ ਜੀ ਇੱਥੇ, ਠੇਕਾ ਠੇਕੇਦਾਰ। ਕਿੰਨਾ ਫਰਕ ਹੈ।
ਹੂੰ
ਉਹ ਆ ਜਾਓ ਹੁਣ, ਮੈਂ ਤਾਂ ਹੀ ਪਹਿਲਾਂ ਫੋਨ ਕਰਤਾ ਤਾ।
ਠੀਕ ਹੈ, ਤਾਂ
ਵੱਡੇ ਵੱਡੇ ਬੰਦੇ, ਵੱਡੇ ਵੱਡੇ ਬੰਦੇ, ਕਾਲੀਆਂ ਕਾਲੀਆਂ ਗੱਡੀਆਂ, ਵੱਡੇ ਵੱਡੇ ਬੰਦੇ, ਕਾਲੀਆਂ ਕਾਲੀਆਂ ਗੱਡੀਆਂ ਹੈਂ। ਲੈ ਵੀ ਲੈ, ਰੋਪੜ, ਰੋਪੜ ਜਾਏਗਾ, ਰੋਪੜ ਮਾਲ ਜਾਏਗਾ। ਆ ਵੀ ਇਹਨਾਂ ਦਾ ਫੋਨ ਆ ਗਿਆ ਸਿਰਾ ਜੋਤ ਵਾਲਿਆਂ ਦਾ, ਕਹਿੰਦਾ ਬਾਈ ਸਾਡੇ ਕੋਲੇ ਆ ਜਾਓ, ਜੋ ਤੁਸੀਂ ਰੇਟ ਕਹੋਗੇ ਉਹੀ ਤੁਹਾਨੂੰ ਲਾ ਦਾਂਗੇ, ਆ ਜਾਓ। ਕਹਿੰਦਾ ਸਾਡੇ ਕੋਲ ਤੇ ਨਹੀਂ ਕਿਤੇ ਜਾਣਾ ਹੈਗਾ। ਮੈਂ ਕਿਹਾ ਜੀ ਠੀਕ ਆ, ਤੁਸੀਂ ਸਾਡੇ ਨਾਲ ਜੁੜੇ ਹੋਏ ਆ, ਸਾਡੇ ਕੋਲ ਤੇ ਚੱਕੋ ਮਾਲ। ਕਹਿੰਦੇ, ਮੈਂ ਕਿਹਾ ਜੀ ਆ ਗਏ ਬਸ, ਜੋ ਸਾਨੂੰ ਪਿੱਛੇ ਰੇਟ ਦਿੱਤਾ ਉਹ ਦੇ ਦਿਓ।
ਪਹੁੰਚ ਗਏ।
ਹਾਂ,
ਇਹ ਪ੍ਰੋਪਰ ਧੁੱਪ ਕਰਕੇ ਤੁਹਾਨੂੰ ਲੱਗਦਾ ਪਿਆ।
ਇਹ ਇਹ ਕਿਹੜਾ ਰਾਜਸਥਾਨ ਦਾ?
ਇਹ ਸਾਊਥ ਦਾ ਵੀ, ਪਰ ਉਹਦੇ ਨਾਲੋਂ ਗੈਲੈਕਸੀ ਜੈਟ ਬਲੈਕ ਨਾਲੋਂ ਰੇਟ ਅੱਧੋ ਅੱਧਾ ਫਰਕ,
ਅੱਛਾ। ਅੱਛਾ,
ਅੱਧੋ ਅੱਧਾ ਰੇਟ ਦਾ ਫਰਕ ਪੈ ਜਾਂਦਾ। ਦੇਖੋ ਰੇਟ ਹੈਗਾ ਇਹ ਵੀ। ਇਹ ਤੁਹਾਨੂੰ ਧੁੱਪ ਕਰਕੇ
ਛੱਡ ਰਹਿਣ ਦੇ।
ਨਹੀਂ ਨਹੀਂ, ਇਹ ਆ ਦੇਖੋ, ਇਹ ਧੁੱਪ ਕਰਕੇ ਸਨਲਾਈਟ 'ਚ ਜ਼ਿਆਦਾ ਫਰਕ ਪੈਂਦਾ ਪਿਆ। ਇਹਦਾ ਜੈਕ ਚ ਕਲਰ ਕਹਿੰਦਾ ਕੀ ਆ? ਦਿਓ, ਆਹ ਕਲਰ ਆ ਜੈਕ ਇਹਦਾ, ਪੀਸ ਗੰਦਾ।
ਥੱਕ ਤਾਂ ਨਹੀਂ ਗਏ ਭਾਈ?
ਸਾਡਾ ਤਾਂ ਕੰਮ ਡੇਲੀ ਦਾ, ਇੰਨਾ ਦਾ ਹੋਮਵਰਕ ਹੈਗਾ ਸਾਡਾ ਤਾਂ।
ਥੱਕਣੇ ਵਾਲਾ ਹੀ ਆ।
ਇੰਨਾ ਕੁ ਤਾਂ ਇਹਦਾ ਹੋਮਵਰਕ ਹੈ।
ਹਮ।
ਸੋਨੀ ਥੱਕ ਗਿਆ ਲੱਗਦਾ ਮੈਨੂੰ।
ਨਹੀਂ ਨਹੀਂ ਨਹੀਂ, ਚਾਹ ਪਹਿਲਾਂ ਤੂੰ ਕੰਮ ਕਰ ਆਪਣਾ, ਫਿਰ ਪੀਨੇ ਬਾਅਦ ਬੈਠ ਕੇ ਟੌਰ ਨਾਲ।
ਚਾਹ ਪਿਲਾਵਾਂ? ਚਾਹ ਲਿਆਓ ਬਾਈ।
ਕਾਲਾ ਮਾਰ ਆਇਆ ਬੰਦੇ ਗਲਾਸ ਨਾਲ ਖਾ ਕੇ ਗਏ।
ਹਾਂ ਮਾ
ਇਹ ਇਹ ਵੀ ਲੈਣਾ।
ਹੈ ਠੀਕ ਆਪਣਾ, ਜੇ ਜ਼ਿਆਦਾ ਗਰਮੀ ਲੱਗੀ ਨਾ ਤਾਂ ਆਪਣਾ ਚਾਹ ਦਾ ਕੱਪ ਲੈ ਕੇ ਵਿੱਚ ਬੈਠਾ ਰਹਿ, ਦੋਵੇਂ ਟੈਚੀ ਕਰੀ ਜਾਓਗੇ ਵਿੱਚ।
ਮੈਂ ਕਹਿੰਦਾ ਇਹਨੂੰ ਛੱਡੋ, ਆਹ ਨਾ ਰਹਿਣ ਦੇ, ਉਹ ਲਈਏ ਬੜਾ ਆ।
ਆਹ ਦੇਖ
ਸਾਰੇ ਫੈਮਿਲੀ ਸਾਰੀ ਨਹਾ ਤਾਂ ਲਊਗੀ।
ਦੇ
ਜਿਹਨੇ ਤੇਰੇ ਯਾਰ ਦੋਸਤ ਸਾਰੇ ਵੜ ਜੇ ਕਰੋ ਵਿੱਚ ਆਪਣਾ।
ਹਾਂ, ਮੋਟਰ ਭਲੇ ਜੀ ਹੈ ਨਾ।
ਮੋਟਰ ਭਰਾ ਕੇ ਨਹੀਂ ਤੇ
ਸਾਲਾ ਹੈ ਵੀ ਕਿਸ਼ਤੀ ਵਰਗਾ ਫਿਰ।
ਬਣਦੇ ਬਣਦੇ ਬਣ ਜਾਂਦੀ ਆ।
ਇਹ ਜੇ ਇਹ ਜੇ ਪੰਜ ਕੁ ਲਾ ਲਵੇ ਮੋਟਰ ਪਰ ਹਨਾ, ਇਹ ਜੇ ਪੰਜ ਕੁ ਲਾ ਲਵੇ, ਫੈਮਿਲੀ ਨੂੰ ਦਵੇ।
ਹਾਂ, ਬਸ ਠੀਕ ਹੈ।
ਤੇ ਬਣਾਇਆ ਵੀ ਇੱਥੇ ਸਨ ਸਿਟੀ ਜਿਹੜਾ ਆਪਣਾ ਉੱਥੇ ਰੇਲ ਰੋਡ ਆ।
ਪੁੱਛਾਂ ਕਿੰਨਾ ਪ੍ਰਾਈਸ ਇਹਦਾ ਹੋਊਗਾ?
ਹੁਕਮ ਕਰੋ।
ਦਸ ਕੁ ਲੱਖ ਦੇ ਗੇੜ ਚ ਤਾਂ ਇਹ।
ਇਹ ਪੈਂਤੀ ਲੱਖ ਰੁਪਏ ਦਾ ਲੱਖ ਦਾ, ਹਾਂ।
ਹੂੰ ਪੈਂਤੀ ਲੱਖ ਦਾ?
ਫੋਰਚੂਨਰ ਆਇਆ ਇੱਕ।
ਮੈਂ ਤਾਂ ਬਾਈ ਘਰੇ ਪ- ਰਹਿਣੇ ਦੋ।
ਕਲੀਅਰ ਦੂੰਗੇ।
ਮੈਂ ਬਾਈ ਨੂੰ ਕਹਿ ਦਾਂ ਮੈਂ ਦੋ ਦੋ ਕੁ ਲੱਖ ਦੇ ਚੱਕਰ ਹੀ ਬਣ ਜਾਣਾ, ਫਿਰ ਮਰੀ ਜਾਣੀ ਹੈ।
ਛੋਟੀ ਬਾਈ ਛੋਟੀ ਇਹਦਾ ਨਾਲੇ ਵਧੀਆ ਹੋਣਾ ਕੰਮ।
ਕਿਹਨੂੰ ਪੁੱਛਿਆ ਤਾਂ ਪੈਂਤੀ ਲੱਖ ਦਾ ਇਹ?
ਗਿੱਲੀ ਮਿੱਟੀ ਰੋਡ ਹੈ
ਸਪੀਕਰ ਵੀ ਲੱਗੇ ਹੋਏ ਆ ਤੇ ਮਿਊਜ਼ਿਕ।
ਠੀਕ ਹੈ। ਮੈਂ ਹੁਣ ਤਾਂ ਮੋਹਾਲੀ ਆ ਗਿਆ ਇੱਥੇ।
ਹਾਂ, ਇਹਦਾ ਕਿਆ ਪ੍ਰਾਈਸ ਆ?
ਮੈਨੂੰ ਚਾਰ ਚਾਰ ਵਜੇ ਮਿਲ ਲੈਂਦਾ।
ਇਹ ਤੁਹਾਨੂੰ ਲਵਾ ਦੇਣਾ ਛੱਤ ਦੇ ਆਪਾਂ ਨੂੰ।
ਸੱਤਰ ਲੱਖ ਦਾ?
ਨਹੀਂ ਨਹੀਂ, ਇਹ ਤੁਹਾਨੂੰ ਦੇਣਾ ਆਪਾਂ ਨੂੰ ਉੱਨੀ ਲੱਖ ਦਾ।
ਹਾਂ, ਉੱਨੀ ਲੱਖ ਦਾ ਫਿਰ ਤਾਂ ਠੀਕ ਹੈ, ਰੇਂਜ ਵਿੱਚ ਹੀ ਹੈ।
ਯਾਰ ਹੋਰ
ਜਿਹੜੀ ਕਰੋੜ ਕੁ ਰੁਪਏ ਦੇ ਪੰਜ ਚੱਕ ਲਈਏ, ਆਪਾਂ ਮੋਟਰ ਪਰ ਰੱਖ ਲੈਂਦੇ ਆ।
ਜਾਊਗਾ ਕਾਹਦੇ ਕੰਟੇਨਰ 'ਤੇ ਜਾਣਾ,
ਲਵਾ ਦਿਓ। ਇੱਕ ਆਪਾਂ ਛੱਤ ਤੇ ਰੱਖ ਦੇਣਾ।
ਹਾਂ, ਉੱਨੀ ਲੱਖ ਤੱਕ ਤਾਂ ਠੀਕ ਹੈ ਯਾਰ।
ਕੰਟੇਨਰ 'ਚ ਜਾਣਾ।
ਦੋ ਲੱਗੇ ਹੁਣ ਕਿਰਾਏ ਪਰ, ਦਿਨ 'ਚ ਦੋ ਦੋ ਘੰਟੇ ਬਾਅਦ ਵੀ ਦੇਈ ਜਾਏ, ਦਿਨ ਦਾ ਦਸ ਵੀਹ ਹਜ਼ਾਰ ਨਹੀਂ ਛੱਡਣਾ ਇਹਨੇ।
ਯਾਰ ਉਹਦਾ ਨਜ਼ਾਰਾ।
ਛੱਡਣਾ ਤਾਂ ਹੈਗਾ ਨਹੀਂ, ਇਹਦੇ ਨਾਲ ਆਪਣਾ ਬਣਾ ਕੇ ਨਹੀਂ ਫਾਇਦਾ ਉਹਦਾ ਕੁਝ ਵੀ ਨਹੀਂ ਲੱਗਣਾ।
ਕਿਹੜਾ ਫਿਰ ਇਹਦਾ ਮਸਾਜ ਦਾ ਕਿਰਾਇਆ ਵੀ ਵੱਧ ਲੈਣਾ ਨਾ, ਮਸਾਜਰ ਵੀ ਆ, ਹੋਰ ਚੀਜ਼ਾਂ ਵੀ ਆ।
ਇਹ ਇਹ ਮਸਾਜਰ ਨੇ, ਇਹ ਸਾਰੇ ਮਸਾਜਰ ਨੇ ਜੀ।
ਜਿਹੜੇ ਉਹ
ਹਾਂ
ਆਹ ਜਿਹੜੇ ਜੈਟ ਨੇ, ਇਹ ਸਾਰੇ ਮਸਾਜਰ ਨੇ।
ਹਾਂ, ਉਹ ਤਾਂ ਆਪਣਾ ਆਪਣਾ ਬਣਾ ਕੇ ਤਾਂ ਫਾਇਦਾ ਹੀ ਨਹੀਂ ਫਿਰ ਉਹ ਤਾਂ ਵੀ ਇਹਦੇ ਪਿੱਛੇ ਬੰਦੇ ਨੂੰ ਜਿਹਨੂੰ ਦਿਨ ਵਿੱਚੇ ਕਮਰਾ ਵਿੱਚ ਸਾਰਾ ਕੁਝ ਫੈਮਿਲੀ ਨੂੰ ਦੇਵੇ ਫਿਰ ਇਹ ਕਿਰਾਏ ਪਰ।
ਉਹ ਧੁੱਪ ਦੇ ਖਾਣੇ ਮਸਾਜ ਕਰ। ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਲਾਈਵ ਕਰਕੇ ਦਿਖਾਉਣਾ ਇਹਨਾਂ ਦਾ, ਇੱਕ ਮਿੰਟ ਰੁਕੋ।
ਕਰਿਓ ਮਾੜਾ ਜਿਹਾ ਲਾਈਵ ਦਿਖਾਇਓ ਮਾੜਾ ਜਿਹਾ।
ਗਾੜੀ
ਇਹਦਾ ਕਿੰਨਾ ਪ੍ਰਾਈਸ ਹੈ?
ਇਹਦਾ ਹੈਗਾ ਸਾਢੇ ਪੰਜ।
ਸਾਢੇ ਕੁ ਪੰਜ।
ਮੈਂ ਕੋਈ ਇੰਨੇ ਕੁ ਦੇ ਗਿਆ।
ਸਾਢੇ ਪੰਜ ਠੀਕ ਹੈ। Jacuzzi, jacuzzi ਉਹ ਕਹਿੰਦੇ ਇਹਨੂੰ।
ਹਾਂਜੀ, ਇਹ ਵੀ ਸਾਡੇ ਦੋਵਾਂ ਵਾਸਤੇ।
ਨਾ, ਚਾਰ ਜਣੇ ਬੈਠ ਸਕਦੇ, ਹਮ ਦੋ ਹਮਾਰੇ ਦੋ।
ਇਹਦੀ ਉਹ ਘੱਟ ਹੈ ਮੇਰੇ ਖਿਆਲ ਤੇ।
ਵੈਸੇ ਤਾਂ ਤਿੰਨ ਦੀ ਸਿਟਿੰਗ ਹੈ ਇਹ 'ਚ, ਕਿਉਂਕਿ ਉਹ ਤਿੰਨ ਸਿਟਿੰਗ ਹੈ।
ਹੂੰ।
ਆਹ ਤੁਹਾਡਾ ਇਹਦਾ ਉਹ ਆ ਗਿਆ ਏਅਰ ਫਿਲਟਰ ਜਿਹਾ।
ਅੱਛਾ, ਪਾਣੀ ਵੀ ਆਪੇ ਸਾਫ਼ ਕਰਦਾ ਹੈ।
ਸੌ ਕਰ ਦਿਓ। ਇਹ ਹੈ।
ਬਣ ਗਿਆ ਲਾਈਟਾਂ ਬਾਈ।
ਅੱਛਾ, ਇੱਥੇ ਤੇ
ਬਾਕੀ
ਉਹ ਬੜੀ ਕਲਾਲ ਜੀ ਦੇਣ ਲੱਗ ਗਈ ਗੇੜਾ ਜਿਹਾ।
ਬਾਈ ਕਿਤੇ ਕਰੰਟ ਕਰੰਟ ਨਾ ਲੱਗ ਜਾਵੇ ਵਿੱਚ।
ਮੈਂ ਵੀ
ਹਾਂ ਹਾਂ, ਉਹ ਤੇਰੀ ਬੁਲਬੁਲੇ ਕੱਢਦਾ ਇਹਦਾ ਪੂਰੇ। ਲੈ।
ਇਹ ਤਾਂ ਚੱਕਰ ਬੰਦ ਕਰੋ ਫੋਟੋ।
ਸਾਰਾ ਟੋਟਲੀ ਜੱਟ ਚੱਲਦਾ ਹੁੰਦਾ। ਮੋਟਰਾਂ ਬੜੀਆਂ ਨੇ ਇਹਦੇ ਸਾਰੀਆਂ, ਸਾਰੇ ਹੀ ਮੋਟਰਾਂ ਨੇ ਸਾਰੀਆਂ ਟਾਈਮ ਉਹਨਾਂ ਨਾਲ ਹੀ ਕੰਮ
ਇੱਕ ਡੈਮੋ ਲਾ ਲਓ, ਡੈਮੋ ਕਰਵਾ ਲਓ ਫਿਰ।
ਵੀ ਸਾਰੇ ਲੱਗਦੇ ਆ। ਇੱਧਰ ਛੋਟਾ ਬਸ।
ਇਹ ਛੋਟੇ ਦਾ ਕਿਆ ਪ੍ਰਾਈਸ ਹੈ? ਇਹ ਦੋ ਬੰਦਿਆਂ ਦਾ ਹੈ। ਉਹ ਤੇਰੇ ਆਹ ਚੀਜ਼ ਘੈਂਟ ਹਾਲੇ।
ਇਹ ਵਾਟਰਫਾਲ ਆ ਗਿਆ ਇਹਦਾ।
ਆਹ ਵੀ ਠੀਕ ਆ। ਇਹ ਹੈ ਢਾਈ ਮਹੀਨੇ ਦੇ
ਹਾਂ ਹਾਂ,
ਬਿਜਲੀ ਬਹੁਤ ਖਾਂਦਾ ਬਿਜਲੀ ਤੇ ਕੋਈ ਬਿਜਲੀ ਨਾਲ ਖਪਤ ਜ਼ਿਆਦਾ ਹੋਣੀ ਬਾਈ।
ਇਹ ਇਹਦਾ ਕਿਆ ਪ੍ਰਾਈਸ ਹੈ?
ਬਿਜਲੀ ਦੀ ਖਪਤ, ਬਿਜਲੀ ਦੀ ਖਪਤ ਵੀ ਜ਼ਿਆਦਾ ਹੋਣੀ।
ਇਹਦਾ ਕਿਆ ਪ੍ਰਾਈਸ ਹੈ?
ਇਹ ਪੈਂਦਾ ਤਿੰਨ ਸੱਤਰ ਦਾ।
ਤਿੰਨ ਸੱਤਰ ਦਾ।
ਇਹਦੇ ਵੀ ਮਸਾਜਰ ਹੈ
ਸਾਰੇ ਮਸਾਜਰ।
ਨਾਲ ਕਲਰ ਵੀ ਆ ਲਾਈਟ ਦਾ ਵਿੱਚ।
ਹੂੰ। ਤੁਹਾਡੇ ਇਹਦਾ ਕਿਆ ਪ੍ਰਾਈਸ ਹੈ?
ਦੋ ਸੱਤਰ।
ਦੋ ਸੱਤਰ।
ਉਹ ਤਿੰਨ ਸੱਤਰ।
ਹੁਣ ਅਸੀਂ ਆ ਗਏ ਗੋਪਾਲ ਵਾਲਿਆਂ ਦੇ। ਅੱਜ ਸੋਨੀ ਢਰਨ ਢਰਨ ਜੀ ਕਰਨੀ, ਜ਼ਿਆਦਾ ਆਰਡਰ ਬਣਨਾ ਆਪਣਾ। ਇਹ ਬੋਲੂਗੀ ਹੈ, ਆਰਾਮ ਨਾਲ ਗੱਲਾਂ ਮਾਰੇਗਾ, ਟੈਂ ਟੈਂ ਆਰਡਰ ਤੁਹਾਡਾ ਤਿਆਰ ਹੈ।
ਇਹ ਬੈਲ ਮਾਰੋ। ਹਾਂ ਹਾਂ।
ਵਾਈਬ੍ਰੇਟ ਕਰੂਗੀ ਇਹ। ਉਹ ਚਲੋ ਭਾਈ, ਹੁਣ ਇਹ ਸਾਡਾ ਹੋ ਗਿਆ ਸਟਾਰਟਰ। ਭੁੱਖ ਬਹੁਤ ਲੱਗੀ ਹੋਈ ਸੀ, ਇਹ ਸਾਡਾ ਸਟਾਰਟਰ ਹੈ। ਅੱਜ ਨੇਰੀਆਂ ਲਿਆ ਦੇਣੀਆਂ ਫਾਸਟ ਫੂਡ ਵਾਲੀਆਂ। ਕਿੱਦਾਂ ਲੱਗਿਆ?
ਬਹੁਤ ਵਧੀਆ ਬਾਈ, ਬਹੁਤ ਨਜ਼ਾਰਾ ਆ ਗਿਆ।
ਓ ਹੋ ਹੋ ਹੋ, ਭੁੱਖ ਬਹੁਤ ਲੱਗੀ ਹੋਈ ਸੀ। ਇਹ ਹੁਣ ਅਸੀਂ ਨਾ ਆਪਣੇ ਫਲੈਟ ਦੇ ਵਿੱਚ ਆ ਗਏ। ਜਿਹੜੇ ਨਾ ਕਿਰਾਏਦਾਰ ਅਸੀਂ ਚੜਾਇਆ, ਉਹ ਕਹਿੰਦੇ ਨਾ ਪਿੱਛੇ ਢੋ ਬਣਾ ਦਿਓ ਥੋੜ੍ਹੀ ਜਿਹੀ ਨਾ, ਹੋਰ ਇਹਦੇ ਪਿੱਛੇ ਗੱਦੀਆਂ ਜਿਹੀ ਲਾ ਦਈਏ ਕਰਕੇ ਨਾ ਉੱਚੀਆਂ ਜਿਹੀਆਂ। ਹੁਣ ਸੋਨੀ ਥੋੜ੍ਹਾ ਜਿਹਾ ਤਾਂ ਮਿਹਨਤ ਮਣਾਈ ਕਰਨ ਆਇਆ ਹੋਇਆ।
ਕਿਆ ਗੱਲ ਚੀਜ਼ ਬਣ ਬਦਲੇ ਕਰਨੇ ਬਣੇਗੇ, ਇਹੀ ਬਣ ਜਾਣਗੇ।
ਹੂੰ। ਕਿੱਥੇ ਚੱਕੇ ਤੇ?
ਇਹ ਮੋਹਾਲੀ ਦੇ।
ਮੋਹਾਲੀ ਚ।
ਹਾਂ, ਬੰਦਾ ਆਪਣੇ ਯਾਰ ਦੋਸਤ ਤੇ ਜਿਹਦੇ ਚੱਕੇ ਤੇ, ਉਹ ਹੁਣ ਜਿਹਦੇ ਚੱਕਿਆ ਵੀ ਆਪਣੀ ਟਾਇਲ ਆ ਗਈ ਹੈ। ਹੁਣ ਹੈਗਾ ਬਦਾਈ ਟਾਈਮ ਜਨਰੇਟਰ ਦੀ, ਜਨਰੇਟਰ ਦੀ ਬਦਾਈ ਦਾ ਟਾਈਮ ਆ ਚੁੱਕਿਆ। ਇਹ ਬੰਦੇ ਦਾ ਨੰਬਰ ਹੈ ਨਹੀਂ ਮੇਰੇ ਕੋਲ, ਤੇ ਇਹਨੂੰ ਜਾ ਕੇ ਕਹਾਂ ਵੀ ਆਪਣਾ ਭਾਈ ਜਨਰੇਟਰ ਲੈ ਜਾਓ ਮੇਰਾ ਵੀਰ। ਸਰਪੰਚ ਸਾਹਿਬ ਆ ਗਏ ਨੇ, ਮੈਨੂੰ ਕਹਿੰਦੇ ਪਾਣੀ ਲਾ ਦੇ। ਮੈਂ ਕਿਹਾ ਵੀ ਲਾ ਦਿੰਦੇ ਪਾਣੀ ਫਿਰ। ਤੇ ਇੱਧਰ ਤੇ ਹਾਂ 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 ਮੋਟਰ ਬੰਦ ਨਹੀਂ ਕਰੀ ਤਾਂ ਬੰਦ ਕਰਨੀ ਪੈਣੀ ਆ। ਘਰ ਤੋਂ ਆ ਗਿਆ ਫੋਨ, ਕਹਿੰਦੇ ਰਾਇਆ ਇਕੱਠਾ ਕਰਨਾ। ਕਹਿੰਦਾ ਰਾਇਆ ਬਚਾਵਾਂ, ਪਾਣੀ ਤਾਂ ਬਾਅਦ ਚ ਵੀ ਲੱਗ ਜੂ। ਸਬਜ਼ੀ ਬਣਾਈ ਅੱਜ ਆਲੂ ਪਕੌੜਾ, ਤੇ ਉਸ ਪੈਣੇ ਚੁੱਲ੍ਹਾ ਲੈ ਕੇ ਆਉਣਾ ਪੈਣਾ ਜਾ ਕੇ ਰੋਪੜ ਤੇ ਮੈਨੂੰ।
ਆਲੂ ਪਕੌੜਾ। ਹਾਂਜੀ। ਚਲੋ ਪਹਿਲਾਂ ਆਪਾਂ ਕੋਠੇ ਪਰ ਕਰ
ਅੱਜ ਪਹਿਲਾਂ ਸਰੋਂ ਚੱਕ ਲਿਆ ਜਾਵੇ, ਉਸ ਪੈ ਜਾਣੀ ਤੇ ਕੋਈ ਫਾਇਦਾ ਨਹੀਂ ਹੋਣਾ ਹੈਗਾ। ਅੱਜ ਪਹਿਲਾਂ ਚੁੱਲ੍ਹਾ ਵੀ ਲੈ ਕੇ ਆਉਣਾ ਪੈਣਾ ਰੋਪੜ ਤੇ ਜਾ ਕੇ। ਉਹ ਕਹਿੰਦਾ ਮੈਂ ਲੇਟ ਹੋ ਜਾਣਾ ਰਾਤ ਨੂੰ, ਗਿੰਦੂ ਕਹਿੰਦਾ ਤਾਂ ਨਹੀਂ ਤਾਂ ਮੈਂ ਲੈ ਆਉਣਾ, ਟਾਇਲ ਕਰਕੇ ਮੈਨੂੰ ਘਰ ਉੱਥੋਂ ਭੱਜਣਾ ਪਿਆ। ਤੇ ਮੈਂ ਜਨਰੇਟਰ ਵਾਲੇ ਕੋਲ ਵੀ ਜਾ ਆਇਆ ਮੈਂ, ਤੇ ਹੁਣ ਭਾਈ ਮੈਂ ਕਿਹਾ ਆ ਜਦ ਮਰਜ਼ੀ ਲੈ ਜਾਵੇ। ਮੈਂ ਆਪਣੀ ਟਾਇਲ ਪਈ ਆ, ਦੇਖਣ ਨੂੰ ਤਾਂ ਸੋਹਣੀ ਲੱਗਦੀ ਹੈ ਨਾ। ਹੁਣ ਮੇਰਾ ਥੋੜ੍ਹਾ ਹੋਰ ਦਿਮਾਗ ਘੁੰਮ ਗਿਆ। ਆਹ ਜਿਹੜੀ ਟਾਇਲ ਨਾ ਅਸੀਂ ਲਾਉਣੀ ਆ, ਉਹਦੇ ਪਰ ਲਾਉਣੀ ਆ, ਇਹ ਜਿਹੜੀ ਸਾਹਮਣੇ ਖੜਮੀ ਲੱਗਣੀ ਹੈ। ਬੰਦੇ ਨੇ ਸਲਾਹ ਦਿੱਤੀ, ਕਹਿੰਦਾ ਦੂਜੀ ਟਾਇਲ ਵੀ ਲੱਗ ਸਕਦੀ ਇੱਥੇ। ਮੇਰੇ ਕੋਲ ਕੋਈ ਪੀਸ ਪਿਆ ਜੈਡ ਬਲੈਕ ਦਾ, ਉਹਦੇ ਨਾਲ ਸਲਾਹ ਕਰੂੰਗਾ ਫਿਰ ਮੈਂ, ਕਿਆ ਕਹਿੰਦੇ ਆਪਣਾ ਇਹਨੂੰ ਫਿਰ ਇੱਦਾਂ ਸਾਰੇ ਦੀ ਸਾਰੇ ਨੂੰ ਵਾਪਸ ਕਰ ਦਾਂਗੇ। ਆਪਣੇ ਕੋਲ ਇੱਥੇ ਇੱਕ ਨਾ ਜੈਡ ਬਲੈਕ ਦਾ ਪਿਆ ਪੀਸ ਆ ਪਿੱਛੇ ਆ, ਪਿਓਰ ਜੈਡ ਹੈ ਇਹ, ਦੇਖ ਲਾਂਗੇ। ਸੇਮ ਹੈ ਯਾਰ, ਉਹਨੂੰ ਮੋਟੀ ਕਰਤੀ ਯਾਰ, ਉਹ ਇਹੀ ਲੱਗ ਜਾਣੀ ਹੈ ਟਾਇਲ ਤਾਂ ਉੱਥੇ ਫਿਰ। ਚੱਲ ਮੈਂ ਕਰਦਾ ਸਲਾਹ। ਲੈ ਵੀ ਭਰਦੀ ਨੇ ਟੋਟਿਆਂ 'ਚ, ਨਿਬੇੜੀਏ ਕੰਮ ਇਹ ਸਾਰਾ। ਲੈ ਵੀ ਹੁਣ ਸੰਭਰ ਦੇਣਗੇ ਸਾਰਾ, ਸੰਭਰ ਦੂੰਗਾ ਇੱਥੇ ਸਾਰਾ ਇਹ। ਤੇ ਆਹ ਟੋਟਾ ਕਹਿੰਦੇ ਸਾਈਡ ਕਰ ਦੋ, ਮੈਂ ਕਿਹਾ ਭਾਈ ਕਰ ਦਿੰਦੇ ਆ। ਲਓ ਹੋਰ ਸੇਵਾ ਦੱਸੋ।
ਮੈਂ ਤਾਂ ਚੱਲਿਆ ਤਾਂ ਰੋਪੜ ਨੂੰ ਜਾਣਾ, ਮੇਰੇ ਨਾਲੇ ਚੱਲ ਆ ਜਾ। ਆਉਣ ਜਾਣੇ ਕਰਨਾ ਵੀ ਤਾਂ ਖੜਾ ਦੇ ਗੱਡੀ
ਰੋਪੜ।
ਬਸ, ਅੱਧ- ਅੱਧੇ ਘੰਟਾ ਆਉਣ ਜਾਣੇ ਕਰਨਾ ਬਸ ਆਪਾਂ ਨੇ, ਨਾਲੇ ਚੱਲ ਆ ਜਾ। ਉਹ ਗਲਾਸੀ ਖੜਕਾਉਣੀ ਐ। ਲੈ ਵੀ ਗੱਡੀ ਲਾਤੀ ਅੰਦਰ, ਮੈਂ ਕਿਹਾ ਨਾਲੇ ਚੱਲ ਫਿਰ, ਨਾਲੇ ਗੱਲਾਂ ਬਾਤਾਂ ਮਾਰਦੇ ਚੱਲਦੇ ਆ। ਚਾਨਣਾ ਹੈ ਨਹੀਂ ਪੂਰਾ। ਨਿਹਾਲ ਭਾਜੀ ਆ, ਨਿਹਾਲ ਭਾਜੀ ਕਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਹਾਲ ਭਾਜੀ ਕਾ, ਨਿਹਾਲ ਭਾਜੀ
ਯਾਰ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਤੇ ਪਰਮਜੀਤ ਭੈਣ ਜੀ ਸਤਿ ਸ੍ਰੀ ਅਕਾਲ। ਕਹਿੰਦਾ ਮੈਂ ਨਹੀਂ ਕਹਿਣਾ ਹੈਗਾ ਮੈਨੂੰ ਹੁਣ ਐਂ ਗੱਲ ਦਾ। ਇੱਕ ਮਿੰਟ ਖੜ ਜਾ, ਤੈਨੂੰ ਦੂਜੇ ਪਿਆਰ ਦੀ ਗੱਲਾਂ ਕਰਾਂ ਮੈਂ, ਉਹ ਪ੍ਰਾਈਵੇਟ ਗੱਲਾਂ ਸਾਡੇ ਸੀਨ ਆ। ਹੁਣ ਫੋਨ ਕੱਟਣਾ ਪੈਣਾ ਮੈਨੂੰ, ਵੀਡੀਓ ਕੱਟਣੀ ਪੈਣੀ ਆ।
ਆ ਜਾ।
ਸਾਰਾ ਕੁਝ ਆ। ਇਹਨੂੰ ਕਹਿ ਦੇ ਯਾਰ ਕਿ ਲੱਗ ਜਾ ਬਾਬਾ ਜੀ, ਲੱਗ ਜਾਓ
ਅੱਬਾ ਜੀ, ਕੀ ਹਾਲ ਹੈ ਜੀ?
ਸਾਡੇ ਵੱਲ ਇੱਧਰ ਨੋਟ ਘੱਟ ਕਮਾ ਲਓ, ਇੱਧਰ ਸਾਡੇ ਵੱਲ ਵੀ ਲੱਗ ਜਾਓ ਹੁਣ।
ਨਾ ਅੱਜ ਰੋਟੀ ਵਾਲ ਦੀ ਕਰੂੰਗੇ ਹੈਂ?
ਹਾਂ ਹਾਂ ਹਾਂ।
ਚੱਲੀ ਚੱਲ।
ਰੋਟੀ ਪੱਕਦੀ ਕਰ ਬਾਈ ਯਾਰ। ਚੱਕ ਲਿਆਓ, ਤਿਆਰ ਪਿਆ ਕਰਤਾ ਉਹਨੇ ਫੋਨ ਮੈਨੂੰ।
ਅੱਛਾ,
ਕਹਿੰਦਾ ਦੂਏ ਲੋਟ ਕੱਢੂੰਗਾ ਅਮ, ਅੱਗ।
ਅੱਗ ਅੱਗੇ ਕੱਢੂਗਾ
ਹੂੰ।
ਅੱਗੇ ਨਾ ਕੱਢਿਆ ਇਹ ਥਲੇ ਗੱਡੀਆਂ ਚੱਲਦੀਆਂ ਨੇ।
ਬਾ ਠੀਕ।
ਆ ਪਹਿਲਾਂ ਉਰੇ ਨਹੀਂ ਨਾ, ਘਰ ਜਾ ਕੇ ਕੱਢੂਗਾ
ਹੂੰ।
ਅੱਛਾ।
ਜਿਹੜਾ।
ਇਹ ਕਹਿ ਇਹ ਮੈਂ ਚੱਲਿਆ ਤਾਂ ਕਹਿੰਦਾ ਗਿੰਦੂ ਨੂੰ ਮਿਲਣਾ, ਕਹਿੰਦਾ ਦੁਕਾਨ ਹੈ ਇੱਥੇ।
ਅੱਛਾ।
ਮੈਂ ਚਲੋ ਗਿੰਦੂ ਨੂੰ ਮਿਲਾ ਦਿੰਦਾ।
ਉਹ
ਕਹਿ ਦੇ ਮਾੜਾ ਜਿਹਾ, ਤੇਰੇ ਤਾਂ ਗੁਆਂਢੀ ਆ।
ਆ ਗਵਾਂਢੀ ਆ ਜੀ।
ਹਾਂ,
ਹਾਂ, ਅਸੀਂ
ਹਾਂ
ਕਹਿ ਦੇ ਮਾੜਾ ਜਿਹਾ।
ਮਾੜਾ ਚੰਗਾ ਨਹੀਂ ਇੱਕ ਦੂਜੇ ਨੂੰ ਕਹਿੰਦੇ ਜੀ, ਅਸੀਂ ਹਾਲ ਚਾਲ ਪੁੱਛ ਲਈਦਾ ਜੀ।
ਹਾਂ, ਬੰਦੇ ਵਧੀਆ ਬਾਈ ਅਸੀਂ।
ਹਾਂ
ਉਹ ਅਹ, ਤੁਹਾਨੂੰ ਪਤਾ ਹੀ ਹੈ ਦੁਕਾਨ ਦਾ,
ਹਾਂ।
ਹਾਂ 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 ਹਾਂ, ਬਸ ਠੀਕ ਹੈ, ਚੱਲ ਚੱਲ,
ਬਸ ਚੱਕ ਲਿਓ ਫਿਰ। ਚਲੋ ਫਿਰ, ਮੇਰਾ ਨੰਬਰ ਲਿਖਿਆ ਵਾ ਉੱਥੇ, ਕਿਤੇ ਤੁਹਾਨੂੰ ਦਵੇ ਹੀ ਨਾ।
ਅੱਛਾ।
ਕੋਈ ਨਹੀਂ। ਜਾ ਤੇਰੇ ਵਾਸਤੇ ਗੱਡੀ ਰੋਕ ਲਈ ਮੈਂ,
ਹੂੰ।
ਤੂੰ ਵੀ ਕੱਢ ਲੈ।
ਇੱਥੇ ਆਹ ਸਾਲਾ ਇੰਨਾ ਕੁ ਟੋਆ ਜਿਹਾ।
ਦੇਖ ਲੈ ਟੋਆ ਪੱਟਿਆ ਗਿਆ ਟੋਆ।
ਹੂੰ।
ਉਹ ਦੇਖੀ ਬਾਈ, ਉਹ ਤਾਂ ਹੋਰੇ ਸਮਾਂ ਚੱਕੀ ਫਿਰਦਾ।
ਕਿਤੇ ਕਿਤੇ ਵਿੱਚੇ ਫਸਾ ਦੇਵੇ।
ਦੇਖਿਆ ਰੌਣਕਾਂ ਸ਼ਹਿਰ ਦੀਆਂ। ਉਹ ਸਾਈਡ ਕਰ ਲੋ ਓਏ, ਉਹ ਸਾਈਡ ਕਰ ਲੈ, ਇੱਧਰ ਬੀਬੀ ਆਉਂਦੀ ਆ। ਆ ਗੱਡੀ ਦੇ ਕਿੱਥੇ ਗਲਤ ਲੱਗ ਗਿਆ ਹੋਇਆ।
ਹਾਂ, ਨਾ ਉੱਧਰ ਇਹ ਇਹ ਕਰ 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 ਚੱਲ।
ਨਵੇਂ ਦੁੱਧ ਕਰ ਦਵਾਂ ਇਹਨੂੰ। ਉਹ ਲੈ ਬਈ, ਪੂਰੀਆਂ ਚਾਰੇ ਪਾਸੇ ਰੌਣਕ ਹੀ ਰੌਣਕਾਂ ਸ਼ਹਿਰ ਦੇ ਵਿੱਚ।
ਹਾਂਜੀ।
ਲੈ ਵੀ ਆਪਣਾ ਅੱਡਾ ਆ ਗਿਆ। ਗੱਡੀ ਕਿੱਥੇ ਖੜਾਉਣ ਦੀ ਪਾਰਕਿੰਗ ਮਿਲ ਜਾਵੇ ਬਸ ਇੱਕ ਵਾਰੀ, ਬਸ ਆਪਣਾ ਕੰਮ ਸਰਿਆ। ਸਾਡਾ ਸ- ਵੈਸੇ ਆ ਗਿਆ ਚੁੱਲ੍ਹਾ ਜਿਹਾ ਵਿੱਚ ਰੱਖ ਲਿਆ ਸੀ। ਬਹੁਤ ਔਖੀ ਪਾਰਕਿੰਗ ਮਿਲੀ, ਜੇ ਨਾ ਲੰਘ ਜਾਂਦਾ ਬਸ। ਇੱਕ ਬੰਦੇ ਨੇ ਗੱਡੀ ਸਾਡੇ ਮੂਹਰੇ ਲਾਤੀ, ਕਹਿੰਦਾ ਪੰਜ ਮਿੰਟ। ਮੈਂ ਕਿਹਾ ਪੰਜ ਮਿੰਟ ਤੇ ਜਿਹੜੇ ਪੰਜ ਮਿੰਟ ਪ- ਪੰਜਾਬੀਆਂ ਦੇ ਪਤਾ ਕਿੰਨੇ ਹੁੰਦੇ? ਅੱਧੇ ਘੰਟੇ ਨਾਲ ਦੇ ਹੁੰਦੇ ਆ।
ਹਾਂਜੀ।
ਆਪਣੀ ਗੱਡੀ ਨਾ ਲੰਘਦੀ ਉੱਥੇ ਤੇ।
ਹਾਂ, ਫੇਰ ਕਿੱਥੇ ਲੰਘਣੀ ਸੀ?
ਉਹਦਾ ਕੁਦਰਤੀ ਮੈਂ ਮੂਹਰੇ ਗੱਡੀ ਲਾ ਕੇ ਲੰਘ ਗਿਆ ਮੂਹਰੇ ਸਾਡੇ। ਕਹਿੰਦਾ ਪੰਜ ਮਿੰਟ ਚ ਆਇਆ। ਮੈਂ ਕਿਹਾ ਮੇਰਾ ਦੋ ਮਿੰਟ ਦਾ ਕੰਮ, ਅਸੀਂ ਚੱਕ ਕੇ ਗੱਡੀ 'ਚ ਰੱਖਣਾ ਬਸ, ਅਸੀਂ ਲੰਘ ਜਾਣਾ।
ਹੂੰ।
ਉਹ ਤੇ ਕਿੱਦਾਂ ਭਰਦਾ ਦੇਖ, ਦੋ ਤੋਂ ਕੇ ਭਰਦਾ ਹੈ।
ਭਰਦੇ ਭਰਦੇ ਐਨ। ਇਹ ਕਿੰਨੀ ਆਈਟਮਾਂ ਪਾਉਣੀ ਉਹਨੇ? ਇਹ ਉਹ ਇੱਕ ਉਹ ਪਾਤੀ, ਹੋਰ ਪਾ, ਉਹ ਪਾਤੀ, ਇਹ ਹੋਰ ਪਾ, ਮਜ਼ਾ ਨਹੀਂ ਆਇਆ। ਹੈਂ, ਇਹ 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 ਦੇਖੀ ਹੁਣ ਹੋਰ, ਦੇਖੀ ਦੇਖੀ, ਹੋਰ ਪਾਊਗਾ, ਹੋਰ ਪਾ, ਉਹ ਪਾਉਣ ਲੱਗਦੇ। ਇਹ ਆਹ ਹੋਣ ਲੱਗਿਆ।
ਹੈ। ਉਹ ਭਾਈ, ਉਹ ਇਕੱਠੇ ਹੋਏ।
ਇੱਧਰ ਇੱਧਰ
ਹਾਂਜੀ। ਤਾਂ
ਲੈ ਜਿੱਤੇ ਬਾਈ, ਉਹ ਤਾਂ ਚੀੜ ਤਾਂ ਕਰੀ ਨਹੀਂ ਆਪਾਂ ਨੇ ਕਹਿੰਦੇ ਇਹ ਐਂ ਕਰ ਲੈ।
ਉਹ ਤਾਂ ਹੋਲੀ ਜਾਂ ਦੋਵੇਂ ਇਕੱਠੇ ਫੜਾਏ ਤੇ ਆਪਾਂ ਨੇ।
ਅੱਛਾ, ਜਦੇ ਉਹਦੀ ਇਕੱਠੇ ਫੜਾਏ, ਜਦੇ ਹੋਲੀ ਜੀ ਉਹਨੇ ਇਕੱਠੇ ਕਰਕੇ ਪਹਿਲੀ ਫੜਾ ਦੇ, ਪਹਿਲੀ ਚੀਜ਼ ਹੋਲੀ ਸਾਡੀ।
ਹਾਂਜੀ। ਹਾਂਜੀ।
ਪੈਸੇ ਪਾ ਦੋ।
ਲਓ ਜੀ।
ਸ਼ੁਕਰੀਆ ਬਾਈ। ਉਹ ਲੈ ਵੀ ਜਿੱਤੇ ਬਾਈ, ਚੱਕੀਏ ਫਿਰ ਸਮਾਨ ਆਪਣਾ। ਦੇਖਿਆ, ਤੈਨੂੰ ਅੱਧਾ ਘੰਟਾ ਤਾਂ ਹੀ ਲੱਗਿਆ ਹੈਗਾ।
ਨਾ ਜੀ।
ਅੱਧੇ ਘੰਟੇ ਤੈਨੂੰ ਲਿਆਂਦਾ, ਮੋੜ ਲਿਆਂਦਾ। ਮੈਂ ਕਿਹਾ ਆਉਣ ਜਾਣੇ ਕਰਨਾ ਬਸ, ਤਾਂ ਜਿੱਤੇ ਬਾਈ ਨਾਲ ਆਇਆ ਮੇਰੇ, ਕਹਿੰਦਾ ਅੱਧੇ ਘੰਟੇ 'ਚ ਮੈਨੂੰ ਲੈ ਆਈ।
ਹੋਰ ਕੀ। ਓਕੇ।
ਲੈ ਵੀ ਲਾ ਦੀਏ। ਆ ਜਾ ਬਾਈ,
ਚਲੋ ਜੀ।
ਮੈਂ ਗੇਟ ਲਾਉਂਦਾ। ਮੈਂ ਗੇਟ ਤਾਂ ਵੈਸੇ ਬਾਈ ਉਹਨੂੰ ਆਪੇ ਲਾ ਲੈਣਾ
ਯਾਰ, ਇਹ ਉਹ ਕਰਦੇ ਰੋਕ ਦੇ ਮਾਰੇ ਜਾ।
ਹੈ। ਰੋਕਤਾ ਬਸ। ਅੱਛਾ, ਗੱਡੀ ਪਿੱਛੇ ਲੱਦ ਲਿਆ।
ਹੋਰ।
ਮੈਂ ਤੇਰੇ ਸਦਕੇ। ਗੱਡੀ ਜਾਂਦੀ ਐ ਛਲਾਂਗਾ ਮਾਰਦੀ, ਮੈਨੂੰ ਯਾਦ ਆਵੇ ਜੀਤੇ ਬਾਈ ਦੀ। ਆਹ ਦਿਲ ਆਪਾਂ ਨੂੰ ਉਡੀਕਦਾ ਤਾਂ ਵੀ ਗਏ ਆ, ਮੁੜ ਕੇ ਆਉਂਗੇ।
ਹਾਂਜੀ।
ਸਾਨੂੰ ਤਾਂ ਇਹ ਉਡੀਕਦਾ ਰਹਿੰਦਾ ਚੌਵੀ ਘੰਟੇ ਬਸ। ਇੱਥੋਂ ਗੱਡੀ ਇਹ ਇੱਥੇ ਹੀ ਆਉਣੀ ਵਾਪਸ।
ਹਾਂ, ਠੀਕ ਹੈ ਜੀ।
ਹਾਂ, ਉਹ ਇਹ ਗੇਟ ਲੱਗ ਗਿਆ, ਚਾਈਨਾ ਗੇਟ ਲੱਗ ਗਿਆ ਇੱਧਰ ਤਾਂ। ਉਹਦਾ ਮੈਨੂੰ ਫੜਾ, ਮੈਂ ਆਇਆ ਮੁੜ ਕੇ ਬਾਈ, ਤੇਰਾ ਕਰਦਾ ਕੋਈ ਹੀਲਾ। ਆਹ ਪਿੱਛੇ ਫਸ ਗਏ ਤਾਂ।
ਆਏ।
ਅੱਛਾ, ਐਂ ਨਿਕਲਣਾ। ਇਹ ਸਾਈਕਲ ਮੈਂ ਕਹਿੰਦਾ ਬਣੇ ਇਹਦੇ ਵਾਸਤੇ ਆ। ਆ ਲਓ ਜੀ, ਚੁੱਲ੍ਹਾ ਆ ਗਿਆ ਜੀ। ਹਾਂਜੀ ਹਾਂਜੀ, ਸਵੇਰੇ ਚੈੱਕ ਕਰ ਲਿਓ, ਹੁਣ ਤਾਂ ਰਹਿਣ ਦਿਓ।
ਹੁਣ ਤਾਂ ਮੈਂ ਰੋਟੀ ਬਣਾ ਲਈ।
ਆਹ ਸਾਡੇ ਕੋਲ ਪੁਰਾਣਾ ਵੈਸੇ ਰੱਖਿਆ ਹੋਇਆ ਤਾਂ ਮੇਰਾ ਐਮਰਜੈਂਸੀ ਚੁੱਲ੍ਹਾ ਸਰ ਗਿਆ। ਸਿੱਧੇ ਰੱਖਿਆ, ਕੱਲ੍ਹ ਨੂੰ ਪੁੱਠਾ ਰੱਖਣਾ। ਹੋ ਗਿਆ ਠੀਕ?
ਕਿਆ ਹੋਇਆ ਵਾ?
ਕੁਛ ਨਹੀਂ, ਮੈਂ ਕਰਤਾ ਉਹਨਾਂ ਨੇ ਸੈੱਟ।
ਰੋਟੀ ਜੀ ਨਹੀਂ ਤੀ ਬਣਦੀ ਹੈਗੀ।
ਹੂੰ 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 ਨਾ ਹੈਗੇ ਦੋਨੇ ਆਹ ਦੋਨੇ ਪਾਤੇ ਵਿੱਚ।
ਇੱਕ ਗਿਰ ਗਿਆ। ਅੱਛਾ, ਦੋਏ ਹੈ। ਤਾਂ ਹੀ ਕਹਿੰਦੀ ਕੱਲ ਤਾਂ ਰੋਟੀ ਵੀ ਕੱਚੀ ਬਿੱਲੀ ਜੀ ਹੋਣ ਲੱਗ ਗਈ ਤੀ।
ਹਾਂ ਠੀਕ ਆ, ਮੈਂ ਕਿਤੇ ਲੰਘ ਗਿਆ।
ਹਾਂਜੀ।
ਤੂੰ ਕਹਿ ਕੇ ਤਾਂ ਗਿਆ ਵੀ ਖੜਦਾ।
ਹਾਂ
ਮੈਂ ਕਿਹਾ ਚੱਲ ਫਿਰ ਮੈਂ ਸਾਈਡ ਤੋਂ ਨੂੰ ਹੋ ਕੇ ਖੜ ਜਾਂਦਾ।
ਅੱਛਾ, ਚੱਲ ਠੀਕ ਜੀਤੇ ਬਾਈ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਵੇਰੇ ਆ ਕੇ ਆਪਣਾ ਪੱਲੜ ਲੈ ਜਾ ਬਾਈ।
ਮੈਂ ਤੁਹਾਨੂੰ ਪੰਜ ਵਜੇ ਦਾ ਟਾਈਮ ਦੇ ਦਿੱਤਾ, ਪੰਜ ਵਜੇ ਆ ਕੇ ਮੈਂ ਚੱਕ ਲਈ ਜਾਣਾ, ਆਪੇ ਟੈਂਕੀ 'ਤੇ ਡੁਬੋ ਦੇਣਾ।
ਹਾਂ, ਉਹਨੂੰ ਐਂ ਕਰੀ ਸਵੇਰੇ ਨਾ ਸਾਜਰੇ ਮੋਟਰ ਪਰ ਨਾ ਵਿੱਚ ਪ- ਇੱਕ ਵਾਰੀ ਵਿੱਚ ਡੁਬੋ ਦੀ ਤੇ ਕੱਢ ਲਈ, ਬਸ ਦਸ ਮਿੰਟ ਸੁੱਕ ਜਾਣਾ ਉਹ, ਫਿਰ ਚੱਕ ਲਈ ਜੀ ਭਾਵੇਂ।
ਹਾਂਜੀ, ਠੀਕ ਆ,
ਮੋਟਰ ਚਲਾ ਦੂੰਗਾ, ਵਿੱਚ ਡੁਬੋ ਦੀ ਉਹਨੂੰ ਚੰਗੀ ਤਰ੍ਹਾਂ।
ਠੀਕ ਆ ਜੀ।
ਚੱਲ ਠੀਕ ਆ ਬਾਈ, ਓਕੇ। ਇਹ ਸੀ ਜੀ ਜੀਤਾ ਬਾਈ, ਤੇ ਮੈਂ ਪੱਲੜ ਦਿੱਤਾ ਤਾ ਬਾਈ ਦਾ, ਤੇ ਖੁਸ਼ ਹੋਇਆ। ਕੋਈ ਅਲੱਗ ਚੀਜ਼ਾਂ ਦਿਖਾਈਆਂ ਉਹਨੂੰ ਅੱਜ ਸਾਰੀਆਂ ਹੀ, ਸ਼ਾਇਦ ਕਦੇ ਨਾ ਦੇਖਿਆ ਹੋਵੇ ਉਹਨੇ। ਤੇ ਹੁਣ ਆਪਾਂ ਵੀਡੀਓ ਬੰਦ ਕਰਦੇ, ਰੋਟੀ ਖਾਈਏ ਤੇ ਪਈਏ ਤੇ ਆਈ ਪੀ ਐਲ ਵਾਲਾ ਮੈਚ ਦੇਖੀਏ। ਟਾਈਮ ਹੋ ਗਿਆ, ਅੱਧੇ ਘੰਟੇ ਦਾ ਮੈਚ ਲੰਘ ਚੁੱਕਿਆ। ਤੇ ਬਾਕੀ ਬਾਈ ਬਹੁਤ ਪਿਆਰ ਸਤਿਕਾਰ ਸਾਰਿਆਂ ਦਾ, ਧੰਨਵਾਦ ਜੀ।